ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਜਿਨ੍ਹਾਂ ਨੇ ਮਤਲਬ ਹੁਣ ਤੱਕ ਜਿੰਨਾ ਚਿਰ ਉਹ ਆਪਦਾ ਕੰਮ, ਆਪਦੀ ਜ਼ਮੀਰ 'ਤੇ ਉਹ ਲਗਾਤਾਰ ਆ ਜਿਹੜਾ ਪੰਜਾਬ ਨੂੰ ਸੁਧਾਰਨ ਦੇ ਲਈ ਉਹ ਲਗਾਤਾਰ ਕੰਮ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਲਗਾਤਾਰ ਕਰ ਰਿਹਾ। ਪਿਛਲੇ ਦਿਨੀਂ ਜਿਹੜੀ ਕਮਲ ਕਮਲ ਕੌਰ ਕੁੜੀ ਸੀ, ਜਿਹਦਾ ਮਤਲਬ ਲਾ ਲਓ ਨਾਮ ਸੀ ਕੰਚਨਾ ਕੁਮਾਰੀ, ਕੰਚਨ ਕੁਮਾਰੀ ਜਿਹਦਾ ਨਾਮ ਦੀ ਨਾਮ ਸੀ, ਜਿਸ ਦਾ ਕਤਲ ਹੋ ਗਿਆ ਸੀ। ਬਹੁਤ ਲੋਕ ਆ ਜਿਹੜੇ ਬੁੱਧੀਜੀਵੀ, ਉਹ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕੌਣ ਆ ਕਿਸੇ ਨੂੰ ਗੱਡੀ ਚੜਾਉਣ ਵਾਲਾ, ਕਿ ਕੋਈ ਕੰਮ ਕਰ ਰਿਹਾ ਤਾਂ ਆਪਦੇ ਸਿਰ 'ਤੇ ਕਰ ਰਿਹਾ, ਜੇ ਉਹ ਪੰਜਾਬ ਦੇ ਵਿੱਚ ਗੰਦ ਪਾ ਰਿਹਾ ਤਾਂ ਆਪਦੇ ਸਿਰ 'ਤੇ ਗੰਦ ਪਾ ਰਿਹਾ, ਕਿਸੇ ਹੋਰ ਦੇ ਸਿਰ 'ਤੇ ਨਹੀਂ ਪਾ ਰਿਹਾ। ਕਿ ਕਿੰਨੀ ਕੁ ਪੀੜ੍ਹੀ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਖਰਾਬ ਹੋ ਜੂਗੀ। ਕੁਛ ਬੁੱਧੀਜੀਵੀਆਂ ਦੇ ਸਵਾਲ ਨੇ ਜਿਨ੍ਹਾਂ ਦੇ ਲਾ ਲਓ ਮਾਇੰਡ ਉਹਨਾਂ ਦੇ ਜਿਹੜੇ ਕਲੀਅਰ ਹੋਏ ਵੇ ਆ, ਐਂ ਲਾ ਲਓ ਇੱਕ ਤਰ੍ਹਾਂ ਦੇ ਮੈਂਟਲੀ ਅਪਸੈਟ ਬੰਦੇ ਨੇ ਉਹ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰਾ ਨੂੰ ਜਿਹੜੇ ਗਲਤ ਠਹਿਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹੋ ਜਿਹੇ ਥੋੜ੍ਹੇ ਜਿਹੇ ਵਿਰੋਧੀ ਧਿਰ ਵਾਲੇ ਬੰਦੇ ਆ ਜਿਹੜੇ ਉਹ ਬੈਠੇ ਨੇ। ਜੇ ਆਪਾਂ ਕਮੈਂਟਾਂ ਦੀ ਗੱਲ ਕਰੀਏ, ਜਿੰਨੀਆਂ ਵੀ ਪੋਸਟਾਂ ਕਮਲ ਕੌਰ ਦੀਆਂ ਪਈਆਂ ਨੇ ਕਿ ਇਹਨੂੰ ਮਾਰਿਆ, ਕਤਲ ਕੀਤਾ ਗਿਆ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਵੱਲੋਂ, ਜੇ ਆਪਾਂ ਕਮੈਂਟ ਚੈੱਕ ਕਰਾਂਗੇ ਤਾਂ ਉਹਦੇ ਵਿੱਚ ਨੜਿਨ ਸੌ ਦੇ ਵਿੱਚੋਂ ਨੜਿਨਵੇਂ ਜਿਹੜੇ ਕਮੈਂਟ ਨੇ ਉਹ ਹਮੇਸ਼ਾ ਇਹੀ ਆ ਰਹੇ ਨੇ ਵਾਰ-ਵਾਰ ਕਿ ਬਹੁਤ ਵਧੀਆ ਹੋਇਆ ਇਸ ਦਾ ਕਤਲ ਹੋ ਗਿਆ, ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਸੀ, ਹਰ ਤਰ੍ਹਾਂ ਦੀ ਟਿੱਪਣੀ। ਕੋਈ ਇੱਕ ਚੰਗਾ ਕਮੈਂਟ ਵੀ ਹੈ ਜਿਹੜਾ ਉਹ ਕਮਲ ਕੌਰ ਦੇ ਪ੍ਰਤੀ ਲੋਕ ਨਹੀਂ ਦੇ ਰਹੇ, ਕਿਉਂਕਿ ਪੰਜਾਬ ਦੀ ਮਤਲਬ ਐਂ ਲਾ ਲਓ ਤੁਸੀਂ, ਪੰਜਾਬ ਦੇ ਵਿੱਚ ਸੋਸ਼ਲ ਮੀਡੀਆ 'ਤੇ ਇੰਨਾ ਗੰਦ ਚੱਲ ਰਿਹਾ, ਹਰ ਕੋਈ ਫੇਮਸ ਹੋਣਾ ਚਾਹੁੰਦਾ। ਫੇਮਸ ਹੋਣ ਦੇ ਲਈ ਉਹ ਬੰਦਾ ਕੀ ਕਰਦਾ, ਚਾਹੇ ਉਹ ਔਰਤ ਹੈ, ਚਾਹੇ ਉਹ ਬੰਦਿਆਂ ਦਾ ਗਰੁੱਪ ਆ ਕਿਸੇ ਦਾ ਜਿਹੜਾ ਚਲਾ ਰਹੇ ਨੇ ਕੋਈ ਆਪਦਾ, ਉਹਨਾਂ ਨੂੰ ਐਂ ਲੱਗਦਾ ਕਿ ਅਸੀਂ ਗੰਦ ਬੋਲਾਂਗੇ ਨਾ, ਜਾਂ ਜਿਹੜੀ ਸ਼ਬਦਾਵਲੀ ਅਸੀਂ ਵਰਤਾਂਗੇ, ਕਿ ਅਸੀਂ ਗੰਦੀ ਸ਼ਬਦਾਵਲੀ ਜਿਹੜੀ ਅਸੀਂ ਵਰਤਾਂਗੇ ਕਿ ਉਹਦੇ ਨਾਲ ਅਸੀਂ ਜ਼ਿਆਦਾ ਚੜ੍ਹਾਂਗੇ, ਜਿੱਦਾਂ ਜ਼ਿਆਦਾ ਚੜ੍ਹਾਂਗੇ ਸਾਡੇ ਫੋਲੋਅਰ ਜ਼ਿਆਦਾ ਵਧਣਗੇ, ਅਸੀਂ ਜਿਹੜੀ ਭੱਦੀ ਸ਼ਬਦਾਵਲੀ ਜਿਹੜੀ ਅਸੀਂ ਉਹ ਵਰਤੀਏ ਜ਼ਿਆਦਾ। ਫੇਮਸ ਹੋਣ ਦੇ ਲਈ ਅੱਜ ਕੱਲ੍ਹ ਲੋਕ ਇੱਥੋਂ ਤੱਕ ਗਿਰ ਚੁੱਕੇ ਨੇ, ਉਹ ਐਂ ਨਹੀਂ ਦੇਖਦੇ ਕਿ ਇਹ ਵੀਡੀਓ ਮੇਰੇ ਘਰੇ ਮੇਰੀ ਭੈਣ ਵੀ ਦੇਖੂਗੀ, ਇਹ ਵੀਡੀਓ ਮੇਰੇ ਘਰੇ ਮੇਰੀ ਮਾਂ ਵੀ ਦੇਖੂਗੀ, ਸਾਡੇ ਰਿਸ਼ਤੇਦਾਰ ਵੀ ਦੇਖਣਗੇ, ਸਾਡੇ ਚਾਚੇ ਤਾਏ ਦੀਆਂ ਕੁੜੀਆਂ ਵੀ ਦੇਖਣਗੀਆਂ। ਉਹਨਾਂ ਨੂੰ ਇਹ ਚੀਜ਼ ਮੈਟਰ ਨਹੀਂ ਕਰਦੀ। ਉਹਨਾਂ ਨੂੰ ਸਿਰਫ ਇੱਕ ਫੋਕਸ ਹੁੰਦਾ ਕਿ ਸਾਨੂੰ ਪੈਸਾ ਆਵੇ, ਹੈ ਨਾ, ਚਾਹੇ ਅਸੀਂ ਗਲਤ ਸ਼ਬਦ ਬੋਲੀ ਜਾਈਏ, ਡਬਲ ਮੀਨਿੰਗ ਵਾਲੇ ਸ਼ਬਦ ਬੋਲੀ ਜਾਈਏ, ਕਿ ਕਿਸੇ ਨੂੰ ਕਿਹੜਾ ਕਿਸੇ ਨੂੰ ਪਤਾ ਲੱਗਦਾ ਕਿ ਅਸੀਂ ਆਹ ਚੀਜ਼ਾਂ ਬੋਲੀ ਜਾਈਏ, ਫੇਮਸ ਹੋਈਏ, ਬਸ ਅਸੀਂ ਸਾਨੂੰ ਪੈਸੇ ਤੱਕ ਮਤਲਬ ਆ। ਅਤੇ ਦੂਜੇ ਲਾ ਲਓ ਕਿ ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਮਾਂ ਪਿਓ ਨੂੰ ਨਹੀਂ ਅਕਲ ਹੈਗੀ ਕਿ ਅਸੀਂ ਆਪਦੇ ਬੱਚੇ ਨੂੰ ਸਮਝਾਈਏ ਕਿ ਉਹ ਕਿਹੜੇ ਪਾਸੇ ਤੁਰ ਪਿਆ, ਕਿ ਅਗਰ ਕੰਟੈਂਟ ਬਣਾਉਣੇ ਨੇ, ਵੀਡੀਓ ਬਣਾਉਣੀ ਹੈ ਤਾਂ ਚੱਜ ਚੱਜ ਦੀ ਬਣਾ ਕਿ ਲੋਕ ਘਰੇ ਬਹਿ ਕੇ ਦੇਖ ਸਕਣ। ਉਹਨਾਂ ਕੁੜੀਆਂ ਦੇ, ਉਹਨਾਂ ਮੰਢੀਰਾਂ ਦੇ ਜਿਹੜੇ ਗਲਤ ਸ਼ਬਦਾਵਲੀ ਵਰਤਦੇ ਨੇ ਆਪਦੀ ਵੀਡੀਓ ਦੇ ਵਿੱਚ, ਅਗਰ ਉਹਨਾਂ ਦੇ ਮਾਂ ਪਿਓ ਉਹਨਾਂ ਵੱਲ ਨਹੀਂ ਧਿਆਨ ਦਿੰਦੇ, ਅਗਰ ਉਹਨਾਂ ਨੂੰ ਪਤਾ ਕਿ ਸਾਡਾ ਬੱਚਾ ਇਹ ਗਲਤੀ ਕਰ ਰਿਹਾ, ਫਿਰ ਵੀ ਉਹਨੂੰ ਨਹੀਂ ਰੋਕ ਰਹੇ, ਅਗਰ ਕੱਲ੍ਹ ਨੂੰ ਫਿਰ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਵੱਲੋਂ ਜਾਂ ਜਾਗਦੇ ਜ਼ਮੀਰ ਜਿਹੜੇ ਬਹੁਤ ਸਾਰੇ ਨਿਹੰਗ ਸਿੰਘ ਬੈਠੇ ਨੇ, ਅਗਰ ਉਹਨਾਂ ਵੱਲੋਂ ਫਿਰ ਸੋਧਾ ਲੱਗਦਾ, ਫਿਰ ਉਹਨਾਂ ਦੇ ਮਾਂ ਪਿਓ ਆ ਕੇ ਕਹਿ ਦੇਣਗੇ ਕਿ ਸਾਡੇ ਬੱਚੇ ਦੀ ਗਲਤੀ, ਉਹਨੂੰ ਇੱਕ ਵਾਰ ਤੁਸੀਂ ਸਮਝਾ ਦੇਣਾ ਸੀ ਪਿਆਰ ਦੇ ਨਾਲ ਕਿ ਤੁਹਾਡਾ ਬੱਚਾ ਇੰਨੇ ਟਾਈਮ ਦਾ ਕੰਮ ਕਰ ਰਿਹਾ ਕਿ ਤੁਹਾਨੂੰ ਨਹੀਂ ਪਤਾ, ਤੁਸੀਂ ਉਹਨੂੰ ਕਦੇ ਕਿਹਾ ਨਹੀਂ। ਜਦੋਂ ਕੱਲ੍ਹ ਨੂੰ ਫਿਰ ਜਾ ਕੇ ਕਿਤੇ ਸੋਧਾ ਲੱਗਦਾ, ਫਿਰ ਅਕਲ ਆ ਜਾਂਦੀ ਆ। ਹੁਣ ਕਮਲ ਕੌਰ ਤੋਂ ਬਾਅਦ ਦੇਖ ਲਓ ਤੁਸੀਂ ਕਿੰਨਿਆਂ ਹੀ ਜਿਹੜੇ ਵੱਡੇ ਵੱਡੇ ਬਲੌਗਰ ਨੇ ਜਿਹੜੇ ਨਿਰਾ ਗੰਦ ਪਾ ਰਹੇ ਸੀ, ਇੰਸਟਾਗ੍ਰਾਮ 'ਤੇ ਲਾ ਲਓ, ਯੂਟਿਊਬ, ਫੇਸਬੁੱਕ 'ਤੇ ਲਾ ਲਓ, ਜਿੰਨਾ ਗੰਦ ਉਹ ਬੋਲ ਰਹੇ ਸੀ ਆਪਦੀ ਵੀਡੀਓ ਦੇ ਵਿੱਚ ਚੜ੍ਹਨ ਦੇ ਲਈ, ਉਹਨਾਂ ਸਭ ਨੇ ਡਰਦਿਆਂ ਮਾਰਿਆਂ ਨੇ ਐਂ ਲਾ ਲਓ ਵੀਡੀਓ ਡਿਲੀਟ ਕਰਤੀ। ਵੀਡੀਓ ਡਿਲੀਟ ਕਰਨ ਤੋਂ ਬਾਅਦ ਵੀਡੀਓ ਪਾ ਰਹੇ ਆ ਕਿ ਸਾਡੇ ਤੋਂ ਗਲਤੀ ਹੋ ਗਈ, ਸਾਡੀਆਂ ਅੱਖਾਂ 'ਤੇ ਪਰਦਾ ਪੈ ਗਿਆ ਸੀ, ਅਸੀਂ ਅੱਜ ਤੋਂ ਬਾਅਦ ਇਹੋ ਜਿਹੀਆਂ ਵੀਡੀਓ ਨਹੀਂ ਪਾਉਂਦੇ। ਕੀ ਗਰੰਟੀ ਅਗਰ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਫੜਿਆ ਗਿਆ ਤਾਂ ਤੁਸੀਂ ਫੇਰ ਦੁਬਾਰਾ ਹੋ ਜੀ ਉਸੇ ਲਾਈਨ 'ਤੇ ਤੁਸੀਂ ਫੇਰ ਚੱਲ ਪਓਗੇ? ਇਸ ਗੱਲ ਦੀ ਕੋਈ ਗਰੰਟੀ ਨਹੀਂ ਹੈਗੀ ਭਾਈ। ਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਿਆਨ ਦੇ ਦਿੱਤਾ ਆਪਦਾ, ਉਹਨਾਂ ਨੇ ਇੱਕ ਪੋਸਟ ਵੀ ਪਾਈ ਹੈ ਕਿ ਭਾਈ ਜੇ ਜੇਲ੍ਹ ਦੇ ਵਿੱਚ ਜਾਣਾ ਹੀ ਆ ਤਾਂ ਇੱਕ ਨੂੰ ਮਾਰ ਕੇ ਕਿਉਂ, ਕਿ ਘੱਟੋ ਘੱਟ ਪੰਜ ਸੱਤ ਕਤਲ ਹੋਰ ਕਰਕੇ ਮੈਂ ਜਾਊਂਗਾ। ਜੇ ਮੈਂ ਜੇਲ੍ਹ ਦੇ ਵਿੱਚ ਜਾਣਾ ਹੀ ਆ, ਲੰਮੀ ਜੇਲ੍ਹ ਕੱਟਣੀ ਆ, ਤਾਂ ਫਿਰ ਇੱਕ ਨਾਲ ਤਾਂ ਕੋਈ ਫਾਇਦਾ ਨਹੀਂ, ਪੰਜ ਸੱਤ ਹੋਰ ਕੱਟ ਕੇ ਜਾ, ਹੋਰ ਪੰਜ ਸੱਤ ਨੂੰ ਗੱਡੀ ਚੜ੍ਹਾ ਕੇ ਅਸੀਂ ਫੇਰ ਜਾਈਏ ਨਾ ਜੇਲ੍ਹ ਦੇ ਵਿੱਚ। ਥੋੜ੍ਹਾ ਜਿਹਾ ਮੋਟਾ ਅਕਲ ਨੂੰ ਹੱਥ ਮਾਰਨ, ਉਹ ਮਾਂ ਪਿਓ ਸਮਝਾਉਣ। ਇਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲਾਂ ਵੀ ਕਿਹਾ ਸੀ, ਜੇਕਰ ਜਿਹੜਾ ਗੰਦ ਸਟਾਰਟ ਕੀਤਾ ਹੋਇਆ ਪ੍ਰੋਡਿਊਸਰ ਡੀ ਐਕਸ ਨੇ ਕੀਤਾ ਹੋਇਆ, ਜੋ ਪ੍ਰੋਡਿਊਸਰ ਡੀ ਐਕਸ ਵੇਲੇ ਲੋਕ ਉਹਨਾਂ ਦੇ ਨਾਲ ਖੜ੍ਹ ਜਾਂਦੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਲੋਕ ਉਦੋਂ ਨਾਲ ਖੜ੍ਹ ਜਾਂਦੇ ਤਾਂ ਅੱਜ ਪੰਜਾਬ ਦੀ ਸਥਿਤੀ ਬਦਲ ਜਾਣੀ ਸੀ। ਪਰ ਲੋਕ ਸਾਡੇ ਉਹ ਪ੍ਰੋਡਿਊਸਰ ਡੀ ਐਕਸ ਦੀ ਸਪੋਰਟ ਦੇ ਵਿੱਚ ਆ ਗਏ, ਜਿਹੜੇ ਸਾਡੇ ਝੂਠੇ ਜਿਹੜੇ ਵਿੱਚ ਆਪਦੇ ਆਪ ਨੂੰ ਖਾਲਸਾ ਪੰਥ ਕਹਾਉਂਦੇ ਨੇ, ਜਿਹੜੇ ਝੂਠੇ ਬੈਠੇ ਨੇ ਦੱਲੇ ਬੰਦੇ ਵਿੱਚ, ਉਹ ਕਹਿੰਦੇ ਨੇ ਕਿ ਭਾਈ ਆਹ ਸਹੀ ਸੀ, ਪ੍ਰੋਡਿਊਸਰ ਡੀ ਐਕਸ ਸਹੀ ਸੀ, ਭਈ ਇਹ ਤਾਂ ਮੁਸਲਮਾਨਾਂ ਦਾ ਮੁੰਡਾ, ਇਹ ਗਲਤ ਕੰਮ ਕਰ ਰਿਹਾ ਸੀ, ਇਹਨੇ ਜਾਣ ਕੇ ਖੁੰਦਕ ਦੇ ਵਿੱਚ ਕੁੱਟਿਆ ਜਾਂ ਇਹਨੂੰ ਪੈਸੇ ਨਹੀਂ ਦਿੱਤੇ। ਬਹੁਤ ਸਾਰੇ ਬਲੇਮ ਆ ਜਿਹੜੇ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ 'ਤੇ ਲਾਏ ਗਏ। ਇਹ ਲੋਕਾਂ ਦੀ ਬੁੱਧੀ ਇੰਨੀ ਕੁ ਭ੍ਰਸ਼ਟ ਹੋ ਚੁੱਕੀ ਹੈ। ਅੱਜ ਵੀ ਬਹੁਤ ਸਾਰੇ ਕੰਟੈਂਟ ਆ ਜਿਹੜੇ ਲੋਕਾਂ ਨੂੰ ਸੁਧਰ ਜਾਣਾ ਚਾਹੀਦਾ, ਜਿਹੜੇ ਗੰਦੀ ਸ਼ਬਦਾਵਲੀ ਵਰਤਦੇ ਨੇ, ਡਬਲ ਮੀਨਿੰਗ ਗੱਲਾਂ ਕਰਦੇ ਨੇ ਆਪਦੇ ਵੀਡੀਓ ਦੇ ਵਿੱਚ ਚੜ੍ਹਨ ਦੇ ਲਈ। ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਹੀ ਕਿਹਾ ਕਿ ਕੱਲ੍ਹ ਨੂੰ ਅਗਰ ਤੁਹਾਡਾ ਸੋਧਾ ਲੱਗ ਗਿਆ ਤਾਂ ਉਹ ਜਿਹੜੀ ਤੁਹਾਡੀ ਕਮਾਈ ਆ ਉਹ ਧਰੀ ਤੇ ਧਰੀ ਰਹਿ ਜੂ ਅਤੇ ਨਾ ਤਾਂ ਉਹਨੂੰ ਤੁਸੀਂ ਨਾਲ ਲੈ ਕੇ ਜਾਓਗੇ। ਇਸੇ ਲਈ ਚੰਗਾ ਕਿ ਵਧੀਆ ਕੰਟੈਂਟ ਬਣਾਓ ਕਿ ਘਰੇ ਬਹਿ ਕੇ ਲੋਕ ਦੇਖ ਸਕਣ, ਥੋੜ੍ਹਾ ਮੋਟਾ ਅਕਲ ਨੂੰ ਹੱਥ ਮਾਰੋ।